ਬਠਿੰਡਾ ਤੋਂ ਸੰਸਦ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ Harsimrat Kaur Badal ਵੱਲੋਂ ਅੱਜ Sardulgarh ਖੇਤਰ ਦੇ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ ਗਿਆ। ਇਸ ਦੌਰਾਨ ਪਿੰਡਾਂ ਦੇ ਲੋਕਾਂ ਨੇ ਉਹਨਾਂ ਨੂੰ Atta Dal Scheme, Pension, Shagun Scheme ਅਤੇ ਬਿਜਲੀ ਦੇ ਬਿੱਲਾਂ ਸੰਬੰਧੀ ਆਪਣੀਆਂ ਸਮੱਸਿਆਵਾਂ ਦੱਸੀਆਂ। ਇਸ ਮੌਕੇ ਤੇ Harsimrat Kaur Badal ਨੇ ਆਪ ਅਤੇ Congress ਪਾਰਟੀ ਤੇ ਸ਼ਬਦੀ ਹਮਲੇ ਕੀਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਬੇਅਦਬੀ ਦੇ ਮਾਮਲੇ ਵਿੱਚ ਇਹ ਦੋਵੇਂ ਪਾਰਟੀਆਂ ਝੂਠਾ ਪ੍ਰਚਾਰ ਕਰਕੇ Akali Dal ਨੂੰ ਬਦਨਾਮ ਕਰ ਰਹੇ ਹਨ।
ਯਾਨੀ ਜੇ ਇਹ ਤਾਂ ਦੇਖੋ, ਇਹ ਦੋਨੋਂ ਰਲੇ ਮਿਲੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਹਿਲੇ ਵੀ ਰਲੇ ਮਿਲੇ ਹੋ ਕੇ ਭੰਡੀ ਪ੍ਰਚਾਰ ਇਕੱਠੇ ਹੋ ਕੇ Akali Dal ਨੂੰ ਨਿਸ਼ਾਨਾ ਬਣਾਉਂਦੇ ਸੀ, ਇੱਕ ਦੂਜੇ ਖਿਲਾਫ ਤਾਂ ਬੋਲਦੇ ਹੀ ਨਹੀਂ ਸੀਗੇ। 2013 ਚ ਦੋਨਾਂ ਦੀ ਰਲੀ ਮਿਲੀ ਸਰਕਾਰ Delhi ਵਿੱਚ ਬਣੀ ਸੀ ਤੇ ਹੁਣ ਵੀ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਜੀ ਜਿਹੜੇ ਦਰੀ ਵਿਛਾਉਂਦੇ ਨੇ ਤੇ ਜਿਹੜੇ ਵਲੰਟੀਅਰ ਹੈਗੇ, ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਇੱਕ ਪਰਿਵਾਰ ਨੂੰ ਇੱਕ ਟਿਕਟ ਤੋਂ ਵੱਧ ਨਹੀਂ ਮਿਲੂਗੀ। ਤੇ ਹੁਣ ਦੇਖ ਹੀ ਲਓ ਕਿ ਹੁਣ ਪਹਿਲੇ ਜਿਹੜੇ ਮੰਤਰੀ ਬਣੇ ਨੇ ਉਹਨਾਂ ਨੂੰ ਹੀ ਐਮਪੀ ਦੀ ਟਿਕਟਾਂ ਮਿਲ ਰਹੀਆਂ ਨੇ, ਤੇ ਜਦ ਇਹਨਾਂ ਨੂੰ ਲੋਕੀ ਨਹੀਂ ਮਿਲ ਰਹੇ, ਕਿਉਂਕਿ ਅੱਜ ਇਹਨਾਂ ਦਾ ਆਧਾਰ ਇੰਨਾ ਥੱਲੇ ਆ ਗਿਆ ਹੈਗਾ ਕਿ ਲੋਕੀ ਇਹਨੂੰ ਮੂੰਹ ਲਾ ਕੇ ਰਾਜ਼ੀ ਨਹੀਂ, ਤੇ ਫਿਰ ਜਦ ਬੰਦੇ ਮਿਲ ਨਹੀਂ ਰਹੇ ਤੇ ਉਹ ਸੀ Congress ਪਾਰਟੀ ਜਿਹੜੀ ਇਹਨਾਂ ਦੀ ਭਾਈਵਾਲ ਹੈ, ਉਹਨਾਂ ਦੇ ਬੰਦਿਆਂ ਨੂੰ ਟਿਕਟਾਂ ਵੀ ਦੇ ਰਹੇ ਨੇ। ਤੇ ਹੁਣ ਜੇ ਟਿਕਟਾਂ ਦੇ ਰਹੇ ਨੇ ਤਾਂ ਟਿਕਟਾਂ ਲੈ ਕੇ ਵੀ ਬੰਦੇ ਭੱਜ ਰਹੇ ਨੇ। ਤਾਂ ਅਜੇ ਤਾਂ ਦੇਖੋ ਬਹੁਤ ਕੁਝ ਹੋਰ, ਕਿਉਂਕਿ ਦੋਨੋਂ ਝੂਠੇ ਬੇਨਕਾਬ ਹੋ ਗਏ ਨੇ। ਜਿਹੜਾ ਝੂਠ ਦਾ ਭੰਡੀ ਪ੍ਰਚਾਰ ਇਹਨਾਂ ਨੇ ਕਿਹਾ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਗੇ, 7 ਸਾਲਾਂ 'ਚ ਦੋਨਾਂ ਨੇ ਕੁਝ ਨਹੀਂ ਕੀਤਾ। ਕੇਸ ਨੂੰ ਕਮਜ਼ੋਰ ਕਰਕੇ ਸਾਰੇ ਕੇਸ Punjab ਤੋਂ ਬਾਹਰ ਟ੍ਰਾਂਸਫਰ ਕਰਤੇ, ਕਿਉਂਕਿ ਇਹਨਾਂ ਦਾ ਨਿਸ਼ਾਨਾ ਕਦੇ ਬੇਅਦਬੀਆਂ ਦੇ ਕੇਸ ਨੂੰ ਦੋਸ਼ੀਆਂ ਨੂੰ ਫੜਨ ਦਾ ਸੀਗਾ ਹੀ ਨਹੀਂ, ਕਿਉਂਕਿ ਜੇ ਫੜੇ ਜਾਣਗੇ ਤਾਂ Akali Dal ਤਾਂ ਬੇਕਸੂਰ ਸਾਬਿਤ ਹੋ ਜਾਊਗਾ ਤੇ ਲੋਕਾਂ ਦੀ ਧਾਰਮਿਕ ਭਾਵਨਾ ਨੂੰ ਭੜਕਾ ਕੇ ਆਪ ਦੀ ਗੰਦੀ ਰਾਜਨੀਤੀ ਕਿਵੇਂ ਖੇਡਣਗੇ, ਸਿਆਸੀ ਲਾਹਾ ਕਿਵੇਂ ਲੈਣਗੇ। ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ ਕਿ ਨਸ਼ੇ ਖਤਮ ਕਰਾਂ, 10 ਦਿਨਾਂ 'ਚ ਭਗਵੰਤ ਮਾਨ ਕਹਿੰਦਾ ਜੇ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ ਤੇਰੀ ਇਮਾਨਦਾਰੀ ਤਾਂ ਦਿਖ ਰਹੀ ਆ, ਸਿਖਰਾਂ ਤਾਈਂ ਨਸ਼ੇ ਪਹੁੰਚੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਕੋਈ ਪੁੱਛਣ ਵਾਲਾ ਵੀ ਨਹੀਂ ਹੈਗਾ। ਅਦਾਲਤਾਂ ਕਹਿ ਰਹੀਆਂ ਸਰਕਾਰ ਵੇਚ ਰਹੀ ਤੇ ਵਿੱਚ ਰੋਕਣ ਦਾ ਕੋਈ ਇੱਕ ਮਗਰਮੱਛ ਦੱਸ ਦੇ ਕਿਹਨੂੰ ਫੜਿਆ ਹੈਗਾ। ਸੋ ਬਿਲਕੁਲ ਝੂਠ ਭੰਡੀ ਪ੍ਰਚਾਰ ਇੱਕ ਪਾਸੇ ਤੇ ਝੂਠੇ ਲਾਰੇ। ਕਾਂਗਰਸੀਆਂ ਦੀ ਘਰ ਘਰ ਨੌਕਰੀ ਕਿਸੇ ਜਵਾਕ ਦੇ ਕੋਲ ਨਹੀਂ ਆਈ, ਕਰਜ਼ਾ ਕਿਸੇ ਦਾ ਮਾਫ ਨਹੀਂ ਹੋਇਆ, ਤੇ ਇਹ ਝੂਠਾ ਝਾੜੂ ਇਹ ਸਾਡੇ Punjab ਦੀ ਨੌਕਰੀਆਂ ਬਾਹਰਲਿਆਂ ਨੂੰ ਦੇਈ ਜਾ ਰਿਹਾ। ਜਿਹੜਾ ਮੁੱਖ ਮੰਤਰੀ ਬਣ ਕੇ ਕੇਜਰੀਵਾਲ ਦੇ ਘੁੱਟਣਿਆਂ 'ਚ ਡਿੱਗ ਪਿਆ, ਇਹਨੇ ਤਾਂ Punjab ਨੂੰ ਕੇਜਰੀਵਾਲ ਨੂੰ ਵੇਚਤਾ ਹੈਗਾ, ਗਿਰਵੀ ਰੱਖਤਾ ਤੇ ਕੇਜਰੀਵਾਲ ਲੁੱਟੀ ਜਾ ਰਿਹਾ, ਭਗਵੰਤ ਮਾਨ ਆਪਦੀ ਕੁਰਸੀ ਖਾਤਰ ਲੁੱਟਣ ਦੇ ਰਿਹਾ। ਸੋ ਲੋਕੀ ਇਹਨਾਂ ਸਾਰੀ ਚੀਜ਼ਾਂ, ਬੀਬੀਆਂ ਸਾਰੀ ਇੰਤਜ਼ਾਰ ਕਰ ਰਹੀਆਂ ਨੇ, ਜਿਸ ਦਿਨ ਆਮ ਆਦਮੀ ਦਾ ਕੈਂਡੀਡੇਟ ਵੜੂਗਾ, ਆਹੀ ਝਾੜੂ ਜਿਹਦੇ ਨਾਲ ਇਹਨਾਂ ਨੂੰ ਬਿਠਾਏ ਸੀ, ਉਹੀ ਝਾੜੂ ਦਿਖਾ ਕੇ ਆਪਦੇ 24,000 ਰੁਪਏ ਮੰਗਣਗੇ। ਤੇ ਮੈਂ ਤਾਂ ਆਹੀ ਕਹਿ ਸਕਦੀ ਹਾਂ, ਭਗਵੰਤ ਮਾਨ ਆਪ ਆ ਕੇ 24,000 ਲੈ ਕੇ ਜਾ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਹੀ ਨਹੀਂ ਵੜਨ ਦੇਣਾ ਪਿੰਡਾਂ ਦੇ ਵਿੱਚ।
ਬਈ ਕੱਟੜ ਇਮਾਨਦਾਰ ਕਹਿੰਦੇ ਸੀ, Delhi ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਨੂੰ ਅੱਜ ਵੀ ਪੇਸ਼ੀ ਸੀ, 6 ਅਪ੍ਰੈਲ ਤੱਕ ਜ਼ਮਾਨਤ ਲਈ ਫੇਰ ਅੰਦਰ ਭੇਜਤਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਝਾੜੂ ਪਾਰਟੀ ਕੱਟਰ ਇਮਾਨਦਾਰ ਨਹੀਂ, ਕੱਟਰ ਬੇਈਮਾਨ ਪਾਰਟੀ ਹੈਗੀ। ਤੇ ਜੇ ਕਿਸੇ ਨੂੰ ਕੋਈ ਸ਼ੱਕ ਹੈਗਾ ਤੇ ਇੱਥੇ Punjab 'ਚ ਹੀ ਦੇਖ ਲਓ, ਆਪਾਂ ਇੱਥੇ ਮਾਨਸੇ ਜ਼ਿਲ੍ਹੇ 'ਚ ਖੜੇ ਹਾਂ। ਸਭ ਤੋਂ ਪਹਿਲੇ ਮਾਨਸੇ ਦਾ ਇੱਕ ਮੰਤਰੀ ਇਹਨਾਂ ਨੇ ਵਿਜੇ ਸਿੰਗਲਾ ਨੂੰ ਫੜਿਆ ਸੀਗਾ ਬੇਈਮਾਨੀ 'ਚ, ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਬੇਈਮਾਨੀ ਕੀ, ਅੱਜ ਵੀ ਉਹਨਾਂ ਦੇ ਵਿੱਚ ਨੇ। ਮੇਰੇ ਹਲਕੇ 'ਚ ਅਮਿਤ ਰਤਨ ਅੱਜ ਵੀ ਉਹਨਾਂ ਦੇ ਵਿੱਚ ਹੀ ਨੇ। ਸਰਾਰੀ ਸਾਹਿਬ ਹੋ ਜਾਣ, ਕੋਈ ਵੀ ਇਹਨਾਂ ਦੇ ਧਾਲੀਵਾਲ ਸਾਹਿਬ ਹੋ ਜਾਣ, ਜਿਹੜੇ ਵੀ ਹੈਗੇ। ਤੇ ਸ਼ਰਾਬ ਦਾ 500 ਕਰੋੜ ਦਾ ਘੁਟਾਲਾ ਜਿਹਦੇ ਕਰਕੇ ਕੇਜਰੀਵਾਲ ਨੂੰ ਫੜਨ ਨੂੰ ਫਿਰਦੇ ਨੇ, ਉਹੀ Delhi ਦੇ ਲੋਕਾਂ ਨੂੰ ਤਾਂ ਇਹਨੇ Punjab ਦਾ ਸ਼ਰਾਬ ਦਾ ਘੁਟਾਲਾ ਉਹਨਾਂ ਨੂੰ ਫੜਾਓ, ਹੀ ਘੁਟਾਲਾ ਹੈਗਾ, ਇੱਥੇ ਕਿਉਂ ਨਹੀਂ ਕਿਸੇ ਨੂੰ ਫੜ ਰਹੇ ਹੈਗੇ? ਨਜਾਇਜ਼ ਰੇਤੇ ਦਾ ਉਹ ਅੱਡ ਘੁਟਾਲਾ ਹੈਗਾ। ਹੁਣ ਰਾਸ਼ਨ ਦਾ ਨਵਾਂ ਘੁਟਾਲਾ, ਘਰ ਘਰ ਰਾਸ਼ਨ ਦੇ ਨਾਮ 'ਚ ਹੋਰ ਵੱਡੀ ਠੱਗੀ ਵੱਜਣ ਲੱਗੀ ਹੈ ਲੋਕਾਂ ਦੇ ਨਾਲ। ਜਿਹੜਾ ਬਾਦਲ ਸਾਹਿਬ ਦੇ ਦਿੱਤੇ ਹੋਏ 30 ਕਿਲੋ ਕਣਕ ਨੂੰ ਪਹਿਲੇ Congress ਨੇ 15 ਕਿਲੋ ਕੱਟਤਾ, ਉਹਨਾਂ ਦੇ ਰਾਸ਼ਨ ਮੰਤਰੀ ਨੇ ਬਾਜ਼ਾਰ 'ਚ ਵੇਚ ਕੇ ਮੋਟੇ ਰੁਪਏ ਕਮਾਏ, ਜੇਲ੍ਹ ਕੱਟ ਕੇ ਆਇਆ। ਹੁਣ ਇਹਨਾਂ ਨੇ ਉਹ 15 ਕਿਲੋ ਨੂੰ ਵੀ 5 ਕਿਲੋ ਕਰਤਾ ਹੈਗਾ ਤੇ ਉਹ ਵੀ ਘਰ ਘਰ ਰਾਸ਼ਨ ਦੇ ਨਾਂ 'ਚ ਠੱਗੀ ਵੱਜਣ ਲੱਗੀ ਹੈ। ਜਿੱਥੇ Delhi ਦੇ ਆਣਗੇ ਸੇਠ ਸਾਹਿਬ ਤੇ ਉਹਨੇ ਕਿਹਨੂੰ ਦਿੱਤਾ ਕਿਹਨੂੰ ਨਹੀਂ ਦਿੱਤਾ, ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਆ ਵੀ ਪਤਾ ਲੱਗ ਜੂਗਾ।
ਲਾਸਟ ਸਵਾਲ, ਰਾਘਵ ਚੱਢਾ ਪਹਿਲਾਂ ਤਾਂ ਕਪੂਰਥਲਾ ਹਾਊਸ 'ਚ Punjab ਦਾ ਵਿਆਹ ਵੀ Punjab ਦੇ ਖਰਚੇ ਤੇ ਕਰ ਗਿਆ ਤੇ ਹੁਣ ਵਿਦੇਸ਼ ਵਿੱਚ ਲੰਡਨ ਵਿੱਚ ਇਲਾਜ ਕਰਾਉਣ ਲਈ ਚੱਲਿਆ।
ਇਹਨਾਂ ਨੇ ਜਿਵੇਂ ਮੈਂ ਕਿਹਾ ਕਿ ਭਗਵੰਤ ਮਾਨ ਨੇ ਆਪ ਦੀ ਕੁਰਸੀ ਦੇ ਖਾਤਰ Punjab ਦਾ ਸਾਰਾ ਖਜ਼ਾਨਾ, Punjab ਦੇ ਲੋਕਾਂ ਦੇ ਹੱਕ, ਭਾਵੇਂ ਸਾਡਾ ਪਾਣੀ ਹੋਏ, ਉਹ ਭਗਵੰਤ ਮਾਨ ਦੀ ਸਟੇਜ 'ਚ Punjab ਦਾ ਐਮਪੀ ਹਰਿਆਣੇ 'ਚ ਕਹਿੰਦਾ ਹੈ ਕਿ ਬਣ ਗਈ Punjab 'ਚ, ਹੁਣ ਬਣਾ ਦਿਓ ਹਰਿਆਣੇ 'ਚ, Punjab ਦਾ ਪਾਣੀ ਹਰਿਆਣੇ ਦੇ ਇੱਕ ਇੱਕ ਖੇਤ 'ਚ ਲਾ ਕੇ ਦੇਵਾਂਗੇ। ਨਾ ਭਗਵੰਤ ਮਾਨ ਨੇ ਮੂੰਹ ਖੋਲਿਆ, ਨਾ ਉਸ ਐਮਪੀ ਨੂੰ ਕੱਢਿਆ। ਭਾਵੇਂ ਸਾਡਾ ਪਾਣੀ ਹੋਏ, ਭਾਵੇਂ ਸਾਡੀ ਰਾਜਧਾਨੀ ਜਿੱਥੇ ਹਰਿਆਣੇ ਨੂੰ ਜ਼ਮੀਨ ਦਿੱਤੀ, ਸਾਡਾ ਮੁੱਖ ਮੰਤਰੀ ਕੁਝ ਨਹੀਂ ਬੋਲਿਆ। ਭਾਵੇਂ ਸਾਡੇ ਬੱਚਿਆਂ ਦੀ ਨੌਕਰੀਆਂ ਬਾਹਰ ਵਾਲੇ ਬੱਚਿਆਂ ਨੂੰ ਜਾਏ, ਕਿਉਂਕਿ ਕੱਲ ਇਹਨਾਂ ਨੇ ਉੱਥੋਂ ਵੋਟਾਂ ਲੈਣੀਆਂ ਹੈਗੀਆਂ। ਹਰ ਹੱਕ Punjab ਦਾ, ਅੱਜ ਸਾਡੇ Punjab 'ਤੇ ਲੁੱਟਾਂ ਖੋਹਾਂ, ਫਿਰੌਤੀਆਂ, ਕਤਲ ਕਿਉਂ ਹੋ ਰਹੇ ਨੇ? ਕਿਉਂਕਿ ਅੱਧੀ Punjab ਦੀ ਪੁਲਿਸ ਤੋਂ Delhi ਵਾਲਿਆਂ ਦੀ, ਰਾਘਵ ਚੱਢੇ, ਕੇਜਰੀਵਾਲ, ਸਾਰੇ ਉਹਨਾਂ ਖਾਨਦਾਨਾਂ ਨੂੰ ਉਹਨਾਂ ਦੀ ਹਿਫਾਜ਼ਤ ਤੇ Punjab ਦੀ ਹਿਫਾਜ਼ਤ ਵਾਸਤੇ ਪੁਲਿਸ ਕਿੱਥੇ ਹੈਗੀ? ਸੋ ਹੁਣ ਪਹਿਲੇ ਤੇ ਇਹਨਾਂ ਦੇ ਵਿਆਹ ਹੁੰਦੇ ਰਹੇ, ਉਹ ਵਿਆਹਾਂ ਦੇ ਖਰਚੇ, ਫਿਰ ਇਹਨਾਂ ਦੇ ਦੂਜੇ ਸੂਬਿਆਂ 'ਚ ਜਿਹੜੀ ਇਲੈਕਸ਼ਨਾਂ ਹੁੰਦੀਆਂ ਉਹਦਾ ਖਰਚਾ ਸਾਡੇ ਸਿਰ 'ਚ, ਸਾਡੀ ਪੁਲਿਸ, ਸਾਡਾ ਖਰਚਾ। ਤੇ ਹੁਣ ਵਿਦੇਸ਼ਾਂ 'ਚ ਜਦ ਇਲਾਜ ਵੀ ਹੋਊਗਾ ਤੇ ਇਹ ਵੀ ਆਪਣੇ ਉੱਤੇ ਹੀ ਹੋਊਗਾ, ਕਿਉਂਕਿ ਭਗਵੰਤ ਮਾਨ ਕੁਰਸੀ ਨਾ ਕੋਈ ਖੁਸਕਾ ਦੇ, ਜਿਹਦੇ ਕਰਕੇ ਜੋ ਲੁੱਟਣਾ ਲੁੱਟੀ ਚਲੋ Punjab ਨੂੰ।